ਉਹ ਆਪਣੇ ਘਰ ਵਾਲੇ ਨੂੰ ਭੇਜਦੀ ਆ। ਉਹ ਜਿਹੜਾ ਕਰਨੈਲ ਐਮਸੀ ਆ, ਜਿਹੜਾ ਐਮਸੀ ਆ, ਉਹ ਇਹਦੇ ਘਰ ਜਾ ਕੇ, ਪਹਿਲੇ ਤੇ ਨੰਬਰ ਤੇ ਉਹਦਾ ਫਰਜ਼ ਨਹੀਂ ਬਣਦਾ ਇਹਦੇ ਘਰ ਜਾਣਾ, ਇਹਦੀ ਵਾਈਫ ਨੂੰ ਮਾੜਾ ਚੰਗਾ ਬੋਲਣਾ, ਜਾਤੀਵਾਦ ਦੇ ਸ਼ਬਦ ਬੋਲਣਾ। ਉਹਦੀ ਵਾਰਡ 'ਚ ਕੋਈ ਕੰਪਲੇਂਟ ਆ, ਉਹ ਕੰਪਲੇਂਟ ਦੇਣਾ ਬਣਦਾ ਵਾ ਉਹਦਾ ਦਫ਼ਤਰ ਸੈਨੇਟਰੀ ਇੰਸਪੈਕਟਰ ਈਓ ਨੂੰ, ਨਾ ਕਿ ਆਪ ਇਹ ਚੈੱਕ ਕਰੇ। ਤੁਰੰਤ ਇਹਨਾਂ ਨੇ ਮੈਨੂੰ ਇਸ ਮਸਲੇ ਤੇ ਫੋਨ ਵੀ ਕੀਤਾ ਵਾ। ਇਹਨੂੰ ਮੈਂ ਕਿਹਾ, ਅਗਰ ਜੇ ਤੂੰ ਕੰਮ ਕਰਨ ਡਿਆ ਵਾ ਤੇ ਤੂੰ ਆਪਣੀਆਂ ਫੋਟੋਆਂ ਖਿੱਚ ਤੇ ਇੰਸਪੈਕਟਰ ਨੂੰ ਪਾ ਕਿ ਇੰਨੇ ਵਜੇ ਦਾ ਦੇਖੋ ਮੈਂ ਕੰਮ ਕਰ ਰਿਹਾ। ਤੁਸੀਂ ਦਫ਼ਤਰ ਬਹਿ ਕੇ ਉੱਥੇ ਉਹਨਾਂ ਨੂੰ ਕਹੋ, ਕੰਮ ਤੁਹਾਡੀ ਵਾਰਡ ਦੇ ਆ, ਬੰਦਿਆਂ ਦੇ ਮਗਰ ਫਿਰਨਾ ਥੋੜੀ ਤੁਹਾਡਾ ਕੰਮ ਆ। ਸੈਨੇਟਰੀ ਇੰਸਪੈਕਟਰ ਫਿਰੇ, ਈਓ ਫਿਰੇ, ਇਹ ਕਿਸ ਤਰ੍ਹਾਂ ਦੀ ਗੱਲ? ਉਹਦੇ ਅੱਜ ਇਹਦੇ ਘਰ ਹੋਇਆ, ਕੱਲ ਨੂੰ ਜਾ ਕੇ ਹੋਰਾਂ ਦੀਆਂ ਜਨਾਨੀਆਂ ਨੂੰ ਇਹ ਕਹਿਣਗੇ।
ਮੇਰਾ ਨਾਮ ਜੋਨੀ ਆ ਜੀ, ਤੇ ਘਰ ਗਏ ਐਮਸੀ ਸਾਹਿਬ, ਘਰ ਦੀ ਨੂੰ ਮਾੜਾ ਚੰਗਾ ਬੋਲਿਆ ਕਰਨੈਲ ਐਮਸੀ ਜੀ, ਤੇ ਮੈਂ ਨਾ ਹੱਥੋਂ ਪਾਈ ਹੋਇਆ, ਨਾਲ ਮੇਰਾ ਫੋਨ ਖੋਹ ਕੇ ਲੈ ਗਏ ਜੀ। ਇਹ ਨੰਬਰ ਬਲੌਕ 'ਚ ਕਹਿੰਦੇ ਪਾਇਆ ਤੂੰ। ਤੇ ਮਾੜਾ ਚੰਗਾ ਵੀ ਬੋਲਿਆ, ਗਾਲਾਂ ਜਾਤੀ ਬਾਰੇ ਵੀ ਗਿਆ ਜੀ, ਇਹ ਗੰਦੀ ਕੌਮ ਜੇ, ਨੌਕਰੀ ਤੇ ਵੀ ਲਵਾਉਣਾ ਕਹਿੰਦਾ। ਮੇਰਾ ਫੈਸਲਾ ਹੋਣਾ ਚਾਹੀਦਾ ਜੀ, ਇਨਸਾਫ ਮਿਲਣਾ ਚਾਹੀਦਾ ਵਾ, ਪਰਚਾ ਕਟਾਉਣਾ ਜੀ ਨਾਲੇ।
ਜਿਹੜੀ ਘਟਨਾਕ੍ਰਮ ਹੈ, ਸਵੇਰੇ 9 ਵਜੇ ਦੀ ਆ। 9 ਵਜੇ ਇਹਦਾ ਮੈਨੂੰ ਫੋਨ ਆਂਦਾ ਵਾ, ਮੁੰਡਾ ਵਾ, ਜੋਨੀ ਕਰਕੇ ਨਾਂ ਵਾ, ਨਵੀਂ ਆਬਾਦੀ ਦੇ ਵਿੱਚ ਇਹਦੀ ਡਿਊਟੀ ਆ ਔਰ ਇਹ ਡਿਊਟੀ ਕਰ ਰਿਹਾ ਵਾ। ਨਵੀਂ ਆਬਾਦੀ ਜਿਹੜੀ ਵਾਰਡ ਆ, ਉਹਦਾ ਐਮਸੀ ਇੱਕ, ਉਹਦੀ ਐਮਸੀ ਜਿਹੜੀ ਇੱਕ ਲੇਡੀਜ਼ ਆ, ਲੇਕਿਨ ਉਹ ਲੇਡੀਜ਼ ਐਮਸੀ ਆਪ ਨਹੀਂ ਜਾਂਦੀ, ਉਹ ਆਪਣੇ ਘਰ ਵਾਲੇ ਨੂੰ ਭੇਜਦੀ ਆ। ਉਹ ਜਿਹੜਾ ਕਰਨੈਲ ਐਮਸੀ ਆ, ਜਿਹੜਾ ਐਮਸੀ ਆ, ਉਹ ਇਹਦੇ ਘਰ ਜਾ ਕੇ, ਪਹਿਲੇ ਤੇ ਨੰਬਰ ਤੇ ਉਹਦਾ ਫਰਜ਼ ਨਹੀਂ ਬਣਦਾ ਇਹਦੇ ਘਰ ਜਾਣਾ, ਇਹਦੀ ਵਾਈਫ ਨੂੰ ਮਾੜਾ ਚੰਗਾ ਬੋਲਣਾ, ਜਾਤੀਵਾਦ ਦੇ ਸ਼ਬਦ ਬੋਲਣਾ। ਅਗਰ ਉਹਦੀ ਵਾਰਡ 'ਚ ਕੋਈ ਕੰਪਲੇਂਟ ਆ, ਉਹ ਕੰਪਲੇਂਟ ਦੇਣਾ ਬਣਦਾ ਵਾ ਉਹਦਾ ਦਫ਼ਤਰ ਸੈਨੇਟਰੀ ਇੰਸਪੈਕਟਰ ਈਓ ਨੂੰ, ਨਾ ਕਿ ਆਪ ਇਹ ਚੈੱਕ ਕਰੇ। ਇਹ ਸਾਡੇ ਤੇ ਅਫਸਰ ਥੋੜੀ ਲੱਗਾ ਦਾ ਕੋਈ। ਤੁਰੰਤ ਇਹਨਾਂ ਨੇ ਮੈਨੂੰ ਇਸ ਮਸਲੇ ਤੇ ਫੋਨ ਵੀ ਕੀਤਾ ਵਾ। ਇਹਨੂੰ ਮੈਂ ਕਿਹਾ, ਅਗਰ ਜੇ ਤੂੰ ਕੰਮ ਕਰਨ ਡਿਆ ਵਾ ਤੇ ਤੂੰ ਆਪਣੀਆਂ ਫੋਟੋਆਂ ਖਿੱਚ ਤੇ ਇੰਸਪੈਕਟਰ ਨੂੰ ਪਾ ਕਿ ਇੰਨੇ ਵਜੇ ਦਾ ਦੇਖੋ ਮੈਂ ਕੰਮ ਕਰ ਰਿਹਾ ਵਾਂ। ਕਿਉਂਕਿ ਅਸੀਂ ਵੀ ਚਾਹੁੰਦੇ ਆ ਕਿ ਅਗਰ ਉਹ ਕੰਮ ਕਰ ਰਿਹਾ ਵਾ, ਇਹ ਪ੍ਰੂਫ ਹੋਵੇ। ਜਿਹੜੀ ਫੋਟੋ ਖਿੱਚਣ ਵੱਲੋਂ ਕਿਹਾ, ਉਹ ਸਾਡੇ ਵੱਲੋਂ ਹੋਇਆ ਵਾ। ਇਹਨੂੰ ਮੈਂ ਕਿਹਾ ਕਿ ਫੋਟੋਆਂ ਖਿੱਚ ਕੇ ਬਾਊ ਨੂੰ ਪਾ ਦੇ ਕਿ ਇੰਨੇ ਟਾਈਮ ਤੇ ਮੈਂ ਇੱਥੇ ਆ। ਇਹਨੂੰ ਮਾੜਾ ਚੰਗਾ ਬੋਲ ਕੇ ਇਹਦੇ ਹੱਥੋਂ ਫੋਨ ਵੀ ਖੋਹ ਕੇ ਲੈ ਕੇ ਗਿਆ ਵਾ।
ਕੀ ਕਾਰਵਾਈ ਕਰੋਗੇ ਜੇ?
ਗਾਂਹ ਕਾਰਵਾਈ ਇਹੋ ਹੀ ਆ ਜੀ, ਪਹਿਲੇ ਨੰਬਰ ਤੇ ਅਗਰ ਇਹ ਮਾਫੀ ਨਹੀਂ ਮੰਗਦਾ, ਸਾਡਾ ਸੰਘਰਸ਼ ਤੇਜ਼ ਹੋਏਗਾ। ਦੂਸਰਾ, ਕਿਸੇ ਐਮਸੀ ਦਾ ਮੁਲਾਜ਼ਮਾਂ ਪ੍ਰਤੀ ਕੋਈ ਹੱਕ ਨਹੀਂ ਬਣਦਾ। ਈਓ ਨੂੰ ਕਹਿਣ ਜਾ ਕੇ, ਇਹ ਆਪ ਮਗਰ ਮਗਰ ਫਿਰਦੇ ਆ। ਕੰਮ ਤੁਸੀਂ ਦਫ਼ਤਰ ਬਹਿ ਕੇ ਉੱਥੇ ਉਹਨਾਂ ਨੂੰ ਕਹੋ, ਕੰਮ ਤੁਹਾਡੀ ਵਾਰਡ ਦੇ ਆ, ਬੰਦਿਆਂ ਦੇ ਮਗਰ ਫਿਰਨਾ ਥੋੜੀ ਤੁਹਾਡਾ ਕੰਮ ਆ। ਸੈਨਟਰੀ ਇੰਸਪੈਕਟਰ ਫਿਰੇ, ਈਓ ਫਿਰੇ, ਇਹ ਕਿਸ ਤਰ੍ਹਾਂ ਦੀ ਗੱਲ? ਉਹਦੇ ਅੱਜ ਇਹਦੇ ਘਰ ਹੋਇਆ, ਕੱਲ੍ਹ ਨੂੰ ਜਾ ਕੇ ਹੋਰਾਂ ਦੀਆਂ ਜਨਾਨੀਆਂ ਨੂੰ ਇਹ ਕਹਿਣਗੇ। ਇਹ ਅਸੀਂ ਜਿੰਨਾ ਚਿਰ ਪਰਚਾ ਨਾ ਕੱਟਿਆ ਗਿਆ, ਅਸੀਂ ਚੁੱਪ ਨਹੀਂ ਬੈਠਣਾ। ਅਗਰ ਕੋਈ ਕਾਰਵਾਈ ਨਾ ਹੋਈ ਤੇ ਸਾਡੀ ਆਉਣ ਵਾਲੇ ਦਿਨਾਂ 'ਚ ਅਣਮਿੱਥੇ ਸਮੇਂ ਦੀ ਫਿਰ ਹੜਤਾਲ ਤੇ ਫਿਰ ਸਾਡੀਆਂ ਜਥੇਬੰਦੀਆਂ ਬਾਹਰੋਂ ਵੀ ਆਉਣਗੀਆਂ। ਸਾਡਾ ਜਿੰਨਾ ਵੀ ਭਾਈਚਾਰਾ ਵਾ, ਹੋਰ ਵੀ ਜਥੇਬੰਦੀਆਂ ਜਿੰਨੀਆਂ, ਵਾਲਮੀਕ ਭਾਈਚਾਰਾ ਵਾ, ਰਵਿਦਾਸ ਭਾਈਚਾਰਾ, ਅਸੀਂ ਸਾਰੇ ਇਕੱਠੇ ਕਰਕੇ, ਕਿਉਂਕਿ ਜਾਤੀਵਾਦ ਦਾ ਸ਼ਬਦ ਆ ਇਹ, ਅਸੀਂ ਇਹਦੇ ਤੇ ਅਸੀਂ ਕਾਰਵਾਈ ਕਰਾਣੀ ਆ। ਘਰ ਜਾ ਕੇ ਬੋਲਿਆ ਵਾ।
ਭਾਜੀ, ਮੇਰਾ ਨਾਮ ਕਰਨੈਲ ਸਿੰਘ ਆ। ਮੇਰੀ ਮਿਸਿਸ ਵਾਰਡ ਨੰਬਰ 9 ਤੋਂ ਸੰਤੋਸ਼ ਕੌਰ ਇੱਥੇ ਮੌਜੂਦਾ ਕੌਂਸਲਰ ਆ। ਇਹ 'ਚ ਸਾਡੇ ਵਾਰਡ 'ਚ ਇੱਕ ਜੋਨੀ ਨਾਂ ਦਾ ਵਾ ਕਮੇਟੀ ਘਰੋਂ ਜਿਹੜਾ ਅੱਜ ਸਫਾਈ ਦਾ ਕੰਮ ਕਰਦਾ ਵਾ। ਮੈਂ ਉਹਨੂੰ 8 ਦਿਨ ਹੋ ਗਿਆ ਜੀ ਉਹਨੂੰ ਕੰਟਰੈਕਟ ਕਰਨ ਦਾ, ਮੇਰੇ ਕੰਟਰੈਕਟ 'ਚ ਹੈ ਨਹੀਂ ਇਹ ਬੰਦਾ। ਮਹੱਲੇ 'ਚ ਇੰਨਾ ਗੰਦ ਪਿਆ ਵਾ, ਸਾਰਾ ਮਹੱਲਾ ਮੇਰੇ ਘਰ ਆ ਕੇ ਮੈਨੂੰ ਉਲਾਂਭੇ ਦਿੰਦਾ ਵੀ ਸਾਡੇ ਗੰਦ ਪਿਆ ਵਾ। ਤੁਹਾਨੂੰ ਮੈਂ ਮੌਜੂਦਾ ਮੌਕਾ ਵਿਖਾਊਂਗਾ ਪੂਰੇ ਵਾਰਡ ਦਾ ਵੀ ਅੱਜ ਮਹੱਲੇ 'ਚ ਕੀ ਕੰਮ ਕੀਤਾ, ਕੀ ਕਰਕੇ ਗਿਆ ਵਾ। ਅੱਜ ਮੈਂ ਇਹਨੂੰ ਸਾਰੇ ਮਹੱਲੇ 'ਚ ਲੱਭਦਾ ਲੱਭਦਾ ਜਦੋਂ ਅੱਜ ਮੈਂ ਸਵੇਰੇ ਘਰ ਗਿਆ ਵਾ ਤੇ ਇਹਦੀ ਘਰ ਦੀ ਨੂੰ ਇਹਦੇ ਘਰ ਮਿਲੀ ਆ। ਮੈਂ ਇਹਨੂੰ ਕਿਹਾ, ਮੈਂ ਵੀ ਤੁਹਾਡਾ ਕਿੱਥੇ ਆ, ਘਰ ਵਾਲਾ ਕਿੱਥੇ ਆ, ਉਹ ਕੰਮ ਨਹੀਂ ਕਰਦਾ। ਕਹਿੰਦਾ ਭਾਜੀ ਮਹੱਲੇ 'ਚ ਕੰਮ ਕਰਨ ਡਿਆ। ਮੈਂ ਸਾਰੀਆਂ ਗਲੀਆਂ ਘੁੰਮ ਫਿਰ ਕੇ ਆ ਗਿਆ ਵਾਂ, ਮੈਨੂੰ ਕਿਤੇ ਨਹੀਂ ਲੱਭਾ। ਇਹਦਾ ਜਿਹੜਾ ਕੰਮ ਕਰਨ ਵਾਲਾ ਸਮਾਨ ਉਹਦੀ ਗਲੀ 'ਚ ਮਾਂਜਾ ਉੱਥੇ ਪਿਆ ਵਾ, ਇੱਕ ਲੋਹੇ ਦਾ ਸੰਦ ਉੱਥੇ ਪਿਆ ਵਾ। ਇਹ ਤਾਂ ਲੱਭਦਾ, ਇਹਦੀ ਘਰ ਦੀ ਇਹਨੂੰ ਲੱਭ ਕੇ ਲੈ ਕੇ ਆਈ ਹੈ ਜਾ ਕੇ, ਪਤਾ ਨਹੀਂ ਕਿਹੜੀ ਗਲੀ 'ਚੋਂ ਲੈ ਕੇ ਆਈ ਆ, ਕਿਹਦੇ ਘਰੇ ਬੈਠਾ ਸੀ, ਮੈਨੂੰ ਨਹੀਂ ਇਸ ਬਾਰੇ ਪਤਾ। ਮੈਂ ਇਹਨੂੰ ਪੁੱਛਿਆ, ਮੈਂ ਜੋਨੀ ਤੂੰ, ਮੈਂ ਤੈਨੂੰ ਕੱਲ ਵੀ 8 ਵਜੇ ਬੱਸ ਸਟੈਂਡ ਮਿਲਿਆ ਤੇ ਤੂੰ ਮਹੱਲੇ ਦਾ ਕੰਮ ਛੱਡ ਕੇ ਤੇ ਤੂੰ ਬੱਸ ਸਟੈਂਡ ਘੁੰਮਣ ਡਿਆ। ਤੇ ਮੈਨੂੰ ਕਹਿੰਦਾ ਮੈਂ ਜੀ ਹਰੀਆਂ ਮਿਰਚਾਂ ਖਰੀਦਣ ਆਇਆ ਸ਼ਹਿਰ ਵਿੱਚ। ਮੈਂ ਤੇਰਾ ਕੰਮ ਕਰਨ ਦਾ ਕੰਮ ਆ ਕਿ ਹਰੀਆਂ ਮਿਰਚਾਂ ਖਰੀਦਣ ਦਾ ਟਾਈਮ ਤੇਰਾ? ਕਹਿੰਦਾ ਨਹੀਂ, ਮੈਂ ਮਹੱਲੇ ਦਾ ਕੰਮ ਕਰਕੇ ਆਇਆ। ਮੈਂ 6 ਵਜੇ ਤੂੰ ਆ ਗਿਆ, 8 ਵਜੇ ਤੂੰ ਸਬਜ਼ੀ ਖਰੀਦਣ ਲਿਆ ਬਾਜ਼ਾਰ ਵਿੱਚ। ਇਹ ਚੱਲ ਗਿਆ ਜੀ, ਕੋਈ ਗੱਲ ਨਹੀਂ ਕੀਤੀ। ਅੱਜ ਫਿਰ ਇਹਨੂੰ ਮੈਂ ਲੱਭਦਾ ਲੱਭਦਾ ਘਰ ਗਿਆ ਵਾ ਤੇ ਇਹਦੀ ਜਦੋਂ ਘਰ ਵਾਲੀ ਨੂੰ ਲੱਭ ਕੇ ਲੈ ਕੇ ਆਈ ਹੈ ਨਾ, ਮੈਂ ਪੁੱਛਿਆ, ਮੈਂ ਤੂੰ ਮੇਰਾ ਨੰਬਰ ਬਲੌਕ 'ਚ ਪਾਇਆ ਵਾ ਤੇ ਮੈਂ ਫੋਨ ਕਰਨਾ, ਤੇਰਾ ਫੋਨ ਨਹੀਂ ਤੈਨੂੰ ਲੱਗਦਾ। ਕਹਿੰਦਾ ਨਹੀਂ, ਮੇਰਾ ਜੈਕ ਖਰਾਬ ਆ। ਮੈਂ ਜੈਕ ਖਰਾਬ ਹੈ ਤੇ ਫੋਨ ਬੰਦ ਹੋ ਜਾਂਦਾ ਹੁੰਦਾ ਵਾ ਜਾਂ ਚਾਰਜ ਨਹੀਂ ਹੁੰਦਾ, ਨੰਬਰ ਬਲੌਕ ਨਹੀਂ ਹੁੰਦਾ ਹੈਗਾ। ਇਹਨਾਂ ਨੰਬਰ ਬਲੌਕ ਕੀਤਾ ਜੀ। ਮੈਂ ਇਹਦੀ ਘਰ ਦੀ ਕੋਲ ਫੋਨ ਫੜਿਆ, ਮੈਂ ਜੀ ਆਪਣੇ ਨੰਬਰਾਂ ਤੇ ਬੈਲ ਮਾਰੋ। ਇਹਦੀ ਘਰ ਦੀ ਨੇ ਆਪਣੇ ਘਰ ਦੇ ਬੈਲ ਮਾਰੀ, ਬੈਲ ਜਾ ਰਹੀ ਆ। ਮੇਰਾ ਇਹ ਤੇ ਬੈਲ ਮਾਰੀ ਆ, ਫਿਰ ਆਹ ਨੰਬਰ ਬਲੌਕ ਆ ਰਿਹਾ। ਇਹ ਮੈਨੂੰ ਫੋਨ ਕਰ ਰਿਹਾ, ਮੇਰੇ ਨੰਬਰ ਤੇ ਤਾਂ ਫੋਨ ਆਇਆ, ਉਹ ਮੈਨੂੰ ਫੋਨ ਆ ਰਿਹਾ ਵਾ। ਇਹਦੀ ਮੈਂ ਸਕਰੀਨਸ਼ਾਟ ਖਿੱਚ ਕੇ ਨੰਬਰ ਬਲੌਕ ਦੀ ਮੈਂ ਆਪਣੇ ਕੋਲ ਰੱਖ ਲਈ ਆ। ਉਹ ਲੈ ਕੇ ਮੈਂ ਅਸ਼ਵਨੀ ਦੁੱਗਲ ਪ੍ਰਧਾਨ ਨਗਰ ਕੌਂਸਲ ਦਾ, ਉਹਦੇ ਮੈਂ ਘਰ ਗਿਆ ਸਵੇਰੇ 8:30 ਵਜੇ। ਮੈਂ ਪ੍ਰਧਾਨ ਜੀ ਆਹ ਇਸ਼ੂ ਹੋਇਆ ਵਾ, ਉਹਨਾਂ ਇਹਨੂੰ ਫੋਨ ਕੀਤਾ ਵਾ। ਕਹਿੰਦਾ ਨਹੀਂ ਨਹੀਂ ਜੀ, ਮੈਂ ਕੰਮ ਕਰਦਾ, ਮੈਂ ਇਹ ਨੰਬਰ ਤੇ ਬਲੌਕ 'ਚ ਨਹੀਂ ਪਾਇਆ। ਕਹਿੰਦਾ ਵੀ ਮੇਰਾ ਫੋਨ ਲੱਗ ਗਿਆ, ਫਿਰ ਉਹਦਾ ਨੰਬਰ ਕਿਉਂ ਨਹੀਂ ਲੱਗਦਾ? ਉੱਥੇ ਮੌਜੂਦਾ ਦੀਪਕ ਕੁਮਾਰ ਰਿੰਟੂ ਐਮਸੀ ਵੀ ਆ ਗਏ ਨੇ ਤੇ ਸੈਂਟਰੀ ਅਫਸਰ ਸਾਡੇ ਜਿਹੜੇ ਆ ਮੋਂਟੂ ਜੀ, ਉਹ ਇੱਥੇ ਆ ਗਏ ਨੇ। ਉਹਨਾਂ ਦੇ ਧਿਆਨ 'ਚ ਵੀ ਮੈਂ ਮਸਲਾ ਲਿਆਂਦਾ ਵਾ।
ਮੇਰਾ ਨਾਂ ਜੀ ਪਰਮਜੀਤ ਆ। ਅਸੀਂ ਇੱਥੋਂ ਪੱਕੇ ਨਿਵਾਸੀ, ਨਵੀਂ ਆਬਾਦੀ ਵਾਰਡ ਨੰਬਰ 9 ਦੇ ਨਿਵਾਸੀ ਹਾਂ। ਸਾਡੇ ਸੇਵਾਦਾਰ ਜਿਹੜਾ ਉਹ ਅਕਸਰ ਸਾਡੇ ਘਰਾਂ ਅਗਾੜੀ ਨਹੀਂ ਆਉਂਦਾ, ਬਿਲਕੁਲ ਹੀ ਨਹੀਂ ਕੰਮ ਕਰਦਾ, ਨਾ ਇਸ ਗੇਟ ਤੇ ਨਾ ਪਰਲੀ ਗਲੀ ਦੇ ਵਿੱਚ। ਦੇਖ ਸਕਦੇ ਸਾਰੇ ਘਰਾਂ ਦੀ ਆਪਣੀ ਆਪਣੀ ਸਫਾਈ, ਆਪਣਾ ਆਪਣਾ ਪਾਣੀ ਸੁੱਟ ਕੇ ਆਪਣੀ ਆਪਣੀ ਸਫਾਈ ਕਰ ਰਹੇ ਆ ਸਾਰੇ ਹੀ, ਦੇਖੋ ਹਨ।
ਜਿਹਦਾ ਤੁਸੀਂ ਫੋਟੋ ਲੈ ਸਕਦੇ ਜੇ, ਸਾਰਾ ਕੁਝ ਕਰ ਸਕਦੇ। ਹਰ ਵਾਰੀ ਮਹੀਨੇ ਦੇ ਮਹੀਨੇ ਉਹ ਲੈਣ ਆਉਂਦਾ, ਆਪਣੀ ਉਗਰਾਹੀ ਲੈਣ ਆਉਂਦਾ, ਜਿਹੜੇ ਵੀ ਤੇ ਦਿਨ ਤਿਉਹਾਰ ਦੇ ਉੱਤੇ ਹਰ ਘਰ ਤੋਂ ਉਹਦੀ ਬੱਝੀ ਉਗਰਾਹੀ ਆਣ ਕੇ ਲੈਂਦਾ ਵਾ। ਲੋਕਲ ਰਹਿਣ ਵਾਲਾ ਵਾ, ਰਹਿਣ ਵਾਲਾ ਵੀ ਇਸ ਗਲੀ ਦਾ ਰਹਿਣ ਵਾਲਾ ਪਿਛਲੀ ਦਾ, ਪਰ ਕੋਈ ਵੀ ਇਹਦੀ ਸਫਾਈ ਤੋਂ ਕੋਈ ਵੀ ਬੰਦਾ ਜਿਹੜਾ ਉਹਦੇ ਤੋਂ ਸੰਤੁਸ਼ਟ ਨਹੀਂ ਆ। ਮਤਲਬ ਵੀ ਕਿਸੇ ਜੋ ਹੀ ਆਖੇ ਵੀ ਜਿਹਦੇ ਘਰ ਗਾੜੀ ਸਫਾਈ ਕਰਕੇ ਜਾਂਦਾ, ਦੱਸੇ ਕੋਈ, 5-5, 7-7 ਦਿਨ ਤਾਂ ਵੜਦਾ ਹੀ ਨਹੀਂ, ਬਿਲਕੁਲ ਹੀ ਨਹੀਂ ਆਉਂਦਾ। ਇਹਦਾ ਸਬੂਤ ਤੁਸੀਂ ਆਪ ਫੋਟੋ ਲੈ ਕੇ ਵੇਖ ਸਕਦੇ ਜੇ ਵੀ ਕੋਈ ਸਫਾਈ ਹੈਗੀ, ਉਹ ਕੀਤੀ ਕਿ ਉਹਨੇ ਕੱਢੀ ਕਢਾਈ ਆ। ਘਰਾਂ ਗਾੜੀ ਕੂੜੇ ਲੱਗੇ ਆ ਬਿਲਕੁਲ ਸਾਰੇ ਇਸ ਟਾਈਮ ਤੇ। ਉਹਦਾ ਆਪਣਾ ਫਰਜ਼ ਹੀ ਨਹੀਂ ਬਣਦਾ, ਲੈ ਕੇ ਤੇ ਯੂਨੀਅਨ ਤੁਰ ਪੈਂਦਾ। ਫਿਰ ਇਹ ਯੂਨੀਅਨ ਲੈ ਕੇ ਤੁਰ ਪੈਂਦੇ ਆ ਲੋਕ ਇਹ, ਜੇ ਕਹਿੰਦੇ ਕਿਸੇ ਨੂੰ ਮਾੜਾ ਮੋਟਾ ਤੇ ਇਹ ਯੂਨੀਅਨ ਲੈ ਕੇ ਤੁਰ ਪੈਂਦੇ ਆ। ਕਰਦੇ ਅਫਸਰ ਦੇਖਣ ਆਣ ਕੇ, ਮੌਕਾ ਵੇਖਣ, ਜਿਹੜੀ ਇਨਸਾਫ ਬਣਦਾ, ਜਿਹੜਾ ਉਹਦੇ ਵਿਚਾਰੇ ਜ਼ਿੰਮੇਵਾਰ ਬੰਦਾ ਜਿਹੜਾ ਉਹਦੇ ਘਰ ਗਾੜੀ ਬੂਹੇ ਢੇਰ ਲਾਇਆ ਵਾ, ਉਹਨੂੰ ਆਣ ਕੇ ਵੇਖਿਆ ਜੇ ਵੀ ਕੀ ਕਾਰਨ ਬਣਦਾ ਉਹਦਾ, ਕਿਉਂ, ਕੀ ਵਜ੍ਹਾ ਕਰਕੇ ਕਿਉਂ ਇਹ ਧੱਕਾ ਕਿਉਂ ਹੋ ਸਕਦਾ ਹੈ।